ਕਰਤਾ ਪ੍ਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਇੱਕ ਓੰਕਾਰ ਸਤਨਾਮ ਕਰਤਾ ਪ੍ਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸਹਿਪਉ ਗੁਰਪ੍ਰਸਾਦ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸਹਿਵੰ ਗੁਰਪ੍ਰਸਾਦ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੁਰਤ ਅੱਜ ਹੁਣਿਸ ਸਹਿਬ ਅਮਰ ਪ੍ਰਸਾਦ ਜਪ ਆਦ ਸੱਚ ਜਬਾਦ ਸੱਚ ਹੈ ਵੀ ਸੱਚ ਨਾਨਕ ਉਸੇ ਵੀ ਸੱਚ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਰੇ ਸੰਸਾਰ ਦੇ ਪਖਤਾ ਅਗੇ ਬੇਨਤੀ ਸਾਰੇ ਸੰਸਾਰ ਦੇ ਸ਼ਹੀਦਾਂ ਅਗੇ ਬੇਨਤੀ ਜੀ ਸਾਰੇ ਸੰਸਾਰ ਦੇ ਮਹਾਪੁਰਸ਼ਾਂ ਕੇ ਬੇਨਤੀ ਸਾਰੇ ਸੰਸਾਰ ਦੇ ਪੰਜਾਂ ਤੱਤਾਂ ਕੇ ਬੇਨਤੀ ਚਾਰੇ ਖਾਣੀਆਂ ਕੇ ਬੇਨਤੀ ਸਾਰੀ ਸ੍ਰਿਸ਼ਟੀ ਕੇ ਬੇਨਤੀ ਪਰਮ ਜੀਤਾ ਪਰਮੇਸ਼ਵਰ ਕਾਲਪੁਰਖ ਅਕੇ ਬੇਨਤੀ ਸਾਡੇ ਸਾਰੇ ਸੰਸਾਰ ਦੇ ਸਾਰੇ ਜੀਵਾਂ ਤੇ ਸੁਖ ਵਰਤਾਓ ਸਭ ਨੂੰ ਨਿਰੋਗੀ ਕਰ ਦਿਓ ਸਭ ਦਾ ਭਲਾ ਹੋਵੇ ਸਭ ਤੇ ਮਿਹਰ ਹੋਵੇ ਸਭ ਖੁਸ਼ ਨੇ ਸਭ ਦੇਰ ਗਈ ਹੋਣ ਸਭ ਤੇ ਕਾਰੋਬਾਰ ਚੰਗੇ ਚੱਲਣ ਸਭ ਤੇ ਕਿਰਪਾ ਬਣੀ ਰਵੇ ਸਭ ਤੇ ਮਿਹਰ ਬਣੀ ਰਵੇ ਮੈਂ ਇੱਥੇ ਬੈਠ ਕੇ ਕੋਈ ਇਹ ਨਹੀਂ ਦਿਖਾਣਾ ਚਾਹੁੰਦਾ ਕਿ ਮੈਂ ਕੋਈ ਬਹੁਤ ਵੱਡਾ ਯੋਗੀ ਹਾਂ ਮੈਂ ਕੁਝ ਵੀ ਨਹੀਂ ਹ ਸਭ ਗੁਰੂ ਸਾਹਿਬ ਦੀ ਕਿਰਪਾ ਹੈ ਇਹ ਪ੍ਰਕਿਰਤੀ ਸਾਡੀ ਮਾਤਾ ਹੈ ਇਹ ਧਰਤੀ ਸਾਡੀ ਮਾਤਾ ਹੈ ਇਹ ਪ੍ਰਕਿਰਤੀ ਸਾਡੀ ਮਾਤਾ ਹੈ ਤੇ ਇਹਨੇ ਸਾਨੂੰ ਆਪਣੀ ਗੋਦ ਵਿੱਚ ਪਠਾਇਆ ਜੇ ਅਸੀਂ ਇਹਦੀ ਗੋਦ 'ਚ ਬੈਠੇ ਆਂ ਕਦਨ ਅਸੀਂ ਇਹ ਮੰਨ ਲਈਏ ਕਿ ਅਸੀਂ ਇਹਦੀ ਗੋਦ 'ਚ ਬੈਠੇ ਆਂ ਤੇ ਸਾਨੂੰ ਕੋਈ ਦੁੱਖ ਨਹੀਂ ਲੱਗੇਗਾ ਕਿਉਂਕਿ ਮਾਂ ਦੀ ਗੋਦ ਵਿੱਚ ਕਦੀ ਕੋਈ ਦੁੱਖ ਨਹੀਂ ਲੱਗਦਾ ਮਾਂ ਦੀ ਗੋਦ ਵਿੱਚ ਕਦੀ ਕੋਈ ਦੁੱਖ ਨਹੀਂ ਲੱਗਦਾ ਮਾਂ ਦੀ ਗੋਦ ਤੇ ਬੜੀ ਠੰਡੀ ਹੁੰਦੀ ਏ ਬੜੀ ਛਾਂਵਾਂ ਵਾਲੀ ਬੜੀ ਸੁੱਖਾਂ ਵਾਲੀ ਹੁੰਦੀ ਏ ਮਾਂ ਦੀ ਗੋਦ ਇਹ ਸਾਡੀ ਮਾਂ ਹੈ ਇਹ ਸਾਡੀ ਮਾਂ ਹੈ ਪੰਜੋਂ ਤਾ ਤੋਂ ਸਾਡੀ ਮਾਤਾ ਪਿਤਾ ਨੇ ਸ੍ਰਮਣ ਗੁਰੂ ਪਾਣੀ ਪਿਤਾ ਮਾਤਾ ਕਰਤਮਹਤ ਦੇਵਸਰਆ ਰੋਈਦਾ ਹੀਦਾ ਜਾਂ ਇਲਾ ਸਗਲ ਜਗਤ ਚੰਗੀਆਂ ਆਂ ੁਰੀਆਂ ਆਂ ਵਾਜੇ ਤਰਹ ਹਜ਼ੂਰ ਕਰਮੀ ਆਕੋ ਆਪਣੀ ਇਹ ਨੇੜੇ ਇਹ ਦੂਰ ਜਿੰਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖਜਲੇ ਗੱਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸਾਡੇ ਨਾਲ ਜਦੀਰ ਸੂਰੀ ਜੀ ਨੂੰ ਵਧਾਈ ਪੁਨਾ ਸਿੰਘ ਨੂੰ ਵਧਾਈ ਸੰਦੀਪ ਸੂਰੀ ਨੂੰ ਵਧਾਈ ਭਾਈ ਸਾਜ ਨੂੰ ਵਧਾਈ ਸੋਨਹਾਰ ਸਭੀ ਯਾਤਰਾ ਵਧੀਆ ਰਹੇ ਸੁਖ ਰਹੇ ਜੀ ਸਭੀ ਯਾਤਰਾ ਸੋਨਹਾਰ ਸਭੀ ਯਾਤਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ